ਤੇ ਕਈ ਦਿਨਾਂ ਦੇ ਵਿੱਚ ਤਪਾ ਸ਼ਹਿਰ ਅੰਦਰ ਲੁੱਟ ਖੋਹ ਦੀਆਂ ਵਾਰ/ਦਾਤਾਂ ਲਗਾਤਾਰ ਹੋ ਰਹੀਆਂ ਨੇ। ਪੁਲਿਸ ਪ੍ਰਸ਼ਾਸਨ ਮੂਕ ਦਰਸ਼ਕ ਬਣ ਕੇ ਸਭ ਕੁਝ ਦੇਖ ਰਿਹਾ ਹੈ। ਬੀਤੀ ਰਾਤ ਲੁਟੇਰਿਆਂ ਵੱਲੋਂ ਲੁੱਟ ਖੋਹ ਦੀ ਵਾਰਦਾਤ ਕੀਤੀ ਗਈ ਅਤੇ ਇੱਕ ਵਿਅਕਤੀ ਨੂੰ ਦਾਤਰ ਮਾਰ ਕੇ ਜ਼ਖਮੀ ਕਰ ਦਿੱਤਾ ਗਿਆ, ਜਿਸ ਦੇ ਸਬੰਧ ਵਿੱਚ ਸ਼ਹਿਰ ਵਾਸੀਆਂ ਅਤੇ ਵਪਾਰ ਮੰਡਲ ਵੱਲੋਂ ਤਪਾ ਸ਼ਹਿਰ ਮੁਕੰਮਲ ਤੌਰ ਤੇ ਬੰਦ ਹੈ। ਆ ਤੁਹਾਨੂੰ ਸਕੂਲ ਰੋਡ ਦਾ ਮੈਂ ਵਿਊ ਦਿਖਾ ਰਿਹਾ ਹੈ। ਸਾਰਾ ਬਾਜ਼ਾਰ ਮੁਕੰਮਲ ਬੰਦ ਹੈ, ਜਿਸ ਦੇ ਸਬੰਧ ਵਿੱਚ ਅਗਰਵਾਲ ਧਰਮਸ਼ਾਲਾ ਦੇ ਵਿੱਚ ਵਪਾਰੀਆਂ ਦੀ, ਸ਼ਹਿਰੀਆਂ ਦੀ ਮੀਟਿੰਗ ਹੋਊਗੀ, ਜਿਸ ਵਿੱਚ ਵੱਖ-ਵੱਖ ਬੁਲਾਰਿਆਂ ਨੇ ਆਪਣੇ ਵਿਚਾਰ ਦਿੱਤੇ। ਇਸ ਮੀਟਿੰਗ ਦੇ ਵਿੱਚ, ਰੋਸ ਮੀਟਿੰਗ ਦੇ ਵਿੱਚ ਹਲਕਾ ਵਿਧਾਇਕ ਲਾਭ ਸਿੰਘ ਉਗੋਕੇ, ਡੀਐਸਪੀ ਗੁਰਵੀਰ ਸਿੰਘ ਸਿੱਧੂ, ਥਾਣਾ ਇੰਚਾਰਜ ਸ਼ਰੀਫ ਖਾਂ ਪਹੁੰਚੇ। ਆਓ ਤੁਹਾਨੂੰ ਅਗਰਵਾਲ ਧਰਮਸ਼ਾਲਾ ਦੇ ਵਿੱਚ ਹੋਈ ਮੀਟਿੰਗ ਦੇ ਸੰਬੰਧ ਵਿੱਚ ਸਾਰਾ ਵਿਊ ਦਿਖਾਉਂਦੇ ਆ। ਤਪਾ ਮੰਡੀ ਤੋਂ ਪੱਤਰਕਾਰ ਵਿਜੇ ਸ਼ਰਮਾ ਦੀ ਰਿਪੋਰਟ।
ਹੁਣ ਆਪਾਂ ਇਸੇ ਕੰਮਾਂ ਤੇ ਜਿਹੜੀਆਂ ਦੋ ਬਾਕੀ ਰਹਿ ਗਈਆਂ, ਪਹਿਲਾਂ ਵਾਲੀ ਜਾਣ ਛੁੱਟੀ ਜਾਣ ਦੇ ਉਹ ਵੀ ਅਸੀਂ ਕੋਸ਼ਿਸ਼ ਕਰਾਂਗੇ, ਪੂਰੀ ਟ੍ਰੇਸ ਕਰਾਂਗੇ। ਹਾਂਜੀ, ਪਹਿਲਾਂ ਹੋਈਆਂ ਇਹਨਾਂ ਨੇ ਮੈਨੂੰ ਨੌਲੇਜ ਲੈਂਦੀ ਹੈ। ਜਦੋਂ ਮੈਂ ਕੱਲ ਪਰਸੋਂ ਸੋਮਵਾਰ ਨੂੰ ਮੈਂ ਆਇਆ, ਉਦੋਂ ਇਹਨਾਂ ਨੇ ਦੱਸਿਆ ਸੀ। ਹਾਂਜੀ ਹਾਂਜੀ, ਮੈਨੂੰ ਸਾਰਾ ਦੱਸਿਆ ਇਹਨਾਂ ਨੇ, ਪਿਕਸ ਵੀ ਅੱਗੇ ਕੀਤੀਆਂ। ਹੋ ਸਕਦਾ ਇਹੀ ਬੰਦੇ ਹੋਣ, ਹੋ ਸਕਦਾ ਇਹੀ ਹੋਣ, ਪੈ ਗਿਆ ਇਹਨਾਂ ਦਾ।
ਇੱਕ ਵੀ ਵਪਾਰੀ ਤੁਹਾਨੂੰ ਕਹਿਣ ਆਉਂਦਾ ਵੀ ਗਲਤ ਬੰਦੇ ਨੂੰ ਛੱਡੋ? ਨਹੀਂ, ਪੁਲਿਸ ਤਾਂ ਅੱਜ ਤੱਕ ਤੁਹਾਡੇ ਕੋਲ ਆਈ ਨਹੀਂ ਛੱਡ ਦਿਓ ਕਹਿਣ ਵਾਸਤੇ। ਤੁਸੀਂ ਲੋਕਲ ਬੰਦਿਆਂ ਨੂੰ ਕਰ ਕਰਕੇ ਪਰੇਸ਼ਾਨ ਨਾ ਕਰੋ। ਵਪਾਰੀ ਏਕਤਾ ਜਿੰਦਾਬਾਦ, ਵਪਾਰੀ ਏਕਤਾ ਜਿੰਦਾਬਾਦ, ਸ਼ਹਿਰ ਨਿਵਾਸੀ ਏਕਤਾ ਜਿੰਦਾਬਾਦ। ਸਾਡੇ ਵਿਚਕਾਰ ਹੁਣ ਐਮਐਲਏ ਸਾਹਿਬ ਵੀ ਆ ਗਏ ਨੇ।
ਮੁਰਦਾਬਾਦ ਵੀ ਕਹੋਗੇ ਜੀ।
ਇੱਥੇ ਮੌਜੂਦ ਸਾਡੇ ਇਲਾਕੇ ਦੇ ਐਮਐਲਏ ਸਾਹਿਬ, ਉਹ ਵੀ ਆਪਣੇ ਵਿੱਚ ਮੌਜੂਦ ਨੇ। ਤਪਾ ਸ਼ਹਿਰ ਦਾ ਪ੍ਰਸ਼ਾਸਨ, ਐਮਐਲਏ ਸਾਹਿਬ ਦੇ ਆਉਣ ਤੋਂ ਪਹਿਲਾਂ ਡਿਪਟੀ ਸਾਹਿਬ ਨੇ ਇੱਕ ਗੱਲ ਕਹੀ ਹੈ ਵੀ ਸਾਨੂੰ ਚੌਵੀ ਘੰਟੇ ਦਾ ਸਮਾਂ ਦਿੱਤਾ ਜਾਵੇ ਕਿ ਅਸੀਂ ਇਹ ਜਿਹੜੀ ਰਾਤ ਦੀ ਘਟਨਾ ਹੈ, ਇਹਨੂੰ ਹੱਲ ਕਰਕੇ ਦੇਵਾਂਗੇ। ਸੋ ਭਰਾਓ, ਅਸੀਂ ਤੁਹਾਡੇ ਨਾਲ ਆ, ਮੂਹਰੇ ਹੋ ਕੇ ਲੜਾਈ ਲੜਾਂਗੇ, ਜੋ ਮਰਜ਼ੀ ਹੋ ਜੇ, ਚਾਹੇ ਬਾਜ਼ਾਰ ਬੰਦ ਕਰਨਾ ਪਵੇ, ਚਾਹੇ ਧਰਨਾ ਲਾਉਣਾ ਪਵੇ, ਚਾਹੇ ਮੁਜ਼ਾਹਰਾ ਕਰਨਾ ਪਵੇ। ਪਰ ਜਿਹੜੀ ਗੱਲ ਆਪਾਂ ਨੂੰ ਡਿਪਟੀ ਸਾਹਿਬ ਨੇ ਕਹੀ ਹੈ, ਚੌਵੀ ਘੰਟੇ ਮੰਗੇ ਆ, ਜਾਣੀ ਕਿ ਕੱਲ ਨੂੰ ਸਵੇਰੇ ਨੌਂ ਵਜੇ ਤੱਕ ਆਪਾਂ ਨੂੰ ਵੀ ਉਹ ਚੌਵੀ ਘੰਟੇ ਦੇ ਦੇਣੇ ਚਾਹੀਦੇ ਆ। ਦੇਖਣਾ ਚਾਹੀਦਾ ਚੌਵੀ ਘੰਟਿਆਂ ਦੇ ਵਿੱਚ ਮਸਲਾ ਹੱਲ ਹੁੰਦਾ ਨਹੀਂ, ਫੇਰ ਆਪਾਂ ਬਾਜ਼ਾਰ ਬੰਦ ਕਰਾਂਗੇ। ਦੂਜੀ ਗੱਲ, ਡਿਪਟੀ ਸਾਹਿਬ, ਤੁਹਾਨੂੰ ਬੇਨਤੀ ਕਰਦੇ ਹਾਂ ਕਿ ਸ਼ਹਿਰ ਦੇ ਵਿੱਚ ਲੋਕਾਂ ਨੂੰ, ਵਪਾਰੀਆਂ ਨੂੰ ਜਿਹੜੀਆਂ ਛੋਟੀਆਂ-ਮੋਟੀਆਂ ਸਮੱਸਿਆਵਾਂ ਆਉਂਦੀਆਂ ਨੇ, ਜਿਹੜੀਆਂ ਉਹ ਲੋਕਾਂ ਲਈ ਵੱਡੀਆਂ ਨੇ, ਉਹ ਕੀ ਹੈ? ਜਿਵੇਂ ਰਾਤ ਘਟਨਾ ਵਾਪਰੀ, ਕੋਈ ਵਪਾਰੀ ਘਰੇ ਜਾਂਦਾ ਉਹ ਸੇਫ ਨਹੀਂ, ਜਦੋਂ ਸੀਨ ਹੁੰਦਾ ਕੋਈ ਬੈਂਕ ਚੋਂ ਕੈਸ਼ ਲੈ ਕੇ ਆਉਂਦਾ ਉਹਨੂੰ ਵੀ ਦਿੱਕਤ ਹੈ। ਦੂਜੀ ਗੱਲ, ਕੁਝ ਵਪਾਰੀਆਂ ਨੇ ਥੋੜੀ ਦੇਰ ਪਹਿਲਾਂ ਵੀ ਮਸਲਾ ਉਠਾਇਆ ਸੀ, ਜਿਹੜੀਆਂ ਪਹਿਲਾਂ ਚੋਰੀਆਂ ਹੋਈਆਂ ਉਹਨਾਂ ਨੂੰ ਵੀ ਕੱਢਿਆ ਜਾਵੇ ਵੀ ਉਹ ਚੋਰ ਕੌਣ ਸੀ। ਉਹ ਚੋਰੀਆਂ ਲੋਕਾਂ ਨੂੰ, ਜੇ ਕਿਸੇ ਦਾ ਮੋਟਰਸਾਈਕਲ ਚੋਰੀ ਹੋਇਆ, ਕਿਸੇ ਦੀ ਚੈਨੀ ਖੋਹੀ ਗਈ ਹੈ, ਕਿਸੇ ਦਾ ਮੋਬਾਈਲ ਖੋਹਿਆ ਗਿਆ, ਉਹ ਵੀ ਵਪਾਰੀਆਂ ਨੂੰ ਵਾਪਸ ਦਵਾਇਆ ਜਾਏ।
ਆਪਣਾ ਪਰਿਵਾਰ। ਇੱਥੇ ਜੇ ਕਿਸੇ ਵੀ ਬੰਦੇ ਨੂੰ ਤਕਲੀਫ ਹੁੰਦੀ ਆ ਤਾਂ ਆਪਾਂ ਸਾਰੇ ਉਹਦੇ ਨਾਲ ਜਿਹੜੇ ਖੜੇ ਆ। ਦੇਖੋ, ਰਾਤ ਜਿਹੜੀ ਇਹ ਘਟਨਾ ਹੋਈ ਆ, ਪ੍ਰਸ਼ਾਸਨ ਜਿਹੜਾ ਹੈਗਾ ਆਪਣੀ ਡਿਊਟੀ ਕਰ ਰਿਹਾ, ਪਰ ਕਾਰਨ ਕੀ ਹੁੰਦਾ ਕਿ ਜਿਹੜਾ ਸ਼ਾਤਰ ਬੰਦਾ ਉਹ ਉਦੋਂ ਵੀ ਦੋ ਕਦਮ ਅੱਗੇ ਜਾ ਕੇ ਜਿਹੜਾ ਸੋਚਦਾ। ਦੇਖੋ, ਬਹੁਤ ਮੰਦਭਾਗੀ ਘਟਨਾ ਔਰ ਆਪਾਂ ਜਿਹੜੇ ਦੋਸ਼ੀ ਨੇ ਇਸ ਘਟਨਾ
ਹਾਂ, ਰੋਕੋ ਰੋਕੋ। ਹਾਂ, ਮੰਡੀ ਵਾਲਿਆਂ ਨੂੰ ਤੰਗ ਕਰਦੇ ਨੇ ਇਹ। ਇਹ ਮੰਡੀ ਵਾਲਿਆਂ ਦਾ ਚਲਾਨ ਹੁੰਦਾ। ਹਾਂ, ਇਹ ਮੰਡੀ ਵਾਲਿਆਂ ਨੂੰ ਫਿਰ ਰੋਕ ਕੇ ਚਲਾਨ ਕਰਦੇ ਨੇ ਉਹਨਾਂ ਦੇ। ਇਹ ਇਕੱਲੇ ਬੰਦੇ ਨੂੰ ਕਹਿ ਕੇ
ਜਿਹੜੇ ਰਾਤ ਕਰਕੇ ਗਏ ਨੇ ਬਾਹਰ ਸ਼ੁੱਕਰਵਾਰ ਨੂੰ ਇਹਨਾਂ ਨੇ
ਐਮਐਲਏ ਸਾਹਿਬ ਦੇ ਵਿਚਾਰ ਸੁਣੋ ਪਹਿਲਾਂ।
ਵਿਚਾਰ ਤਾਂ ਸੁਣ ਰਹੇ ਆ ਅਸੀਂ ਆਪਦੇ ਵੀ ਦੇ ਸਕਦੇ।
ਨਹੀਂ, ਮੈਂ ਕੋਈ ਐਮਐਲਏ ਸਾਹਿਬ ਚੁੱਪ ਕਰੋਗੇ? ਹੁਣ ਤੁਸੀਂ ਸਾਰੇ ਸਿਆਣੇ ਬੰਦੇ ਹੋ। ਇੱਕ ਬੁਲਟ ਵਾਲਾ ਉਹ ਇੰਨੀ ਰੇਸ ਦੇ ਗਿਆ, ਤੁਸੀਂ ਸਾਰਿਆਂ ਨੇ ਹਾਸਲ ਚੱਕਤਾ। ਆਪਾਂ ਕਿਸ ਸੰਜੀਦਾ ਮੁੱਦੇ ਤੇ ਗੱਲ ਕਰਨ ਲਈ ਬੈਠੇ ਆ? ਆਪਾਂ ਇੱਥੇ ਦੰਦ ਕੱਢਣ ਲਈ ਆਏ ਆ? ਔਰ ਦੂਜੀ ਗੱਲ,
ਇਹੀ ਬੰਦੇ ਕ੍ਰਾਈਮ ਕਰਦੇ ਆ। ਹਾਂ, ਦੰਦ ਕਦੇ ਕੱਢਣੇ ਆ, ਇਹ ਬੰਦੇ ਕ੍ਰਾਈਮ ਕਰਦੇ ਆ।
ਐਮਐਲਏ ਸਾਹਿਬ ਆਪਣੀ ਗੱਲ ਸੁਣਨ ਆਏ ਨੇ, ਇਹਨਾਂ ਦੀ ਵੀ ਗੱਲ ਸੁਣੋ।
ਹੁਣ ਮੇਰੀ ਗੱਲ ਸੁਣੋ।
ਫੜ ਕੇ ਫਿਰ ਪੈਸੇ ਮੰਗਦੇ ਨੇ ਉੱਤੋਂ ਦੀ। ਇਹ ਆਪਣੇ ਕਰਕੇ ਆਏ ਨੇ, ਗੱਲ ਸੁਣੋ।
ਉਹ ਚੁੱਪ ਕਰੋ ਯਾਰ ਸਾਰੇ ਜਣੇ, ਸੁਣ ਲਓ ਨਾ, ਜੇ ਕੋਈ ਗੱਲ ਨਾ ਚੰਗੀ ਲੱਗੀ ਬਾਅਦ ਚ ਕਹਿ ਦਿਓ।
ਤੁਸੀਂ ਮੁਰਦਾਬਾਦ ਕਰਨੀ ਆ ਜਦੋਂ ਮੈਂ
ਉਹ ਪਹਿਲਾਂ ਤੁਸੀਂ ਨਾਲ ਦੇ ਆਪ ਬਹਿ ਨਾ, ਪਹਿਲਾਂ ਤੁਸੀਂ ਆਪ ਬੈਠੋ, ਪਹਿਲਾਂ ਤੁਸੀਂ ਆਪ ਬੈਠੋ, ਤੁਸੀਂ ਤਾਂ ਬੈਠੋ, ਤੁਸੀਂ ਤਾਂ ਖੜੇ ਹੋ ਸਾਰੇ ਜਣੇ, ਬੈਠੋ ਪਹਿਲਾਂ।
ਉਹੀ ਲੀਡਰੀ ਕਰੀ ਜਾਂਦੇ ਹੋ। ਚਲਾਨ ਕਰਕੇ ਬੰਦ ਕਰਤਾ, ਤੁਹਾਡੇ ਤੋਂ ਦਸ ਬੰਦੇ ਦਾ ਫੋਨ ਆ ਜਾਂਦਾ ਜੀ, ਛੁਡਾ ਦਿਓ ਜੀ, ਛੁਡਾ ਦਿਓ।
ਨਵਾਂ ਨਹੀਂ ਆਉਂਦਾ ਕਿਸੇ ਦਾ।
ਜਿਹੜੇ ਆ ਜਿਹੜੇ ਮਤਲਬ ਕਿ ਦਿਨ ਰਾਤ ਜਿਹੜੀ ਗਸ਼ਤ ਆ ਜਿਹੜੀ ਉਹਨਾਂ ਦੀ ਉਹ ਆਪਣੇ ਸ਼ਹਿਰ ਦੇ ਵਿੱਚ ਉਹ ਵਿੱਚ, ਹਾਂ, ਸਿਟੀ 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 ਦੇ ਵਿੱਚ ਉਹ ਪਰਮਾਨੈਂਟ ਆਪਾਂ ਨੂੰ ਜਿਹੜੇ ਦੋ ਮੋਟਰਸਾਈਕਲ ਪੀਸੀਆਰ ਦੇ ਮਿਲਣਗੇ ਤੇ ਉਹ ਸ਼ਹਿਰ ਤੇ ਜਿਹੜੇ ਗਸ਼ਤ ਵੀ ਕਰਿਆ ਕਰਨਗੇ। ਦੇਖੋ, ਆਪਾਂ ਸਾਰਿਆਂ ਨੇ ਮਿਲ ਮੰਡਲ ਦਾ ਕੋਈ ਲੋਗੋ ਹੋਊਗਾ ਜਿਹੜਾ ਮਤਲਬ ਕਿ ਵੈਰੀਫਾਈਡ ਰਜਿਸਟਰਡ ਕੋਈ ਲੋਗੋ ਹੋਊਗਾ, ਉਹ ਤੁਸੀਂ ਅਹ, ਛਪਵਾ ਕੇ ਤੁਹਾਨੂੰ ਮੈਂ ਦੇ ਦੂੰਗਾ, ਭਾਵੇਂ ਹਜ਼ਾਰ ਛਪਵਾਉਣੇ ਆ ਭਾਵੇਂ ਦੋ ਹਜ਼ਾਰ ਆ। ਵੀ ਮੰਨ ਲਓ ਕਿ ਅਹ, ਅਹ ਕਿਸੇ ਵੀ ਮੰਨ ਲਓ ਅਹ ਕਿਸੇ ਦੀ ਵੀ ਦੁਕਾਨ ਤੇ, ਮੰਨ ਲਓ ਮਹਾਰਾਜ ਵਾਲੇ ਬਾਈ ਬਾਈ ਦੀ ਦੁਕਾਨ ਤੇ ਤਿੰਨ ਮੋਟਰਸਾਈਕਲ ਨੇ, ਠੀਕ ਹੈ ਜੀ। ਉਹ ਤਿੰਨੇ ਮੋਟਰਸਾਈਕਲ ਚਾਹੇ ਇਹਦੇ ਬੰਦੇ ਇਹਨਾਂ ਦੇ ਆਉਂਦੇ ਆ, ਚਾਹੇ ਦੁਕਾਨ ਦੇ ਨੇ, ਉਹ ਤਿੰਨਾਂ ਦੇ ਆਪਾਂ ਇੱਕ ਸਟਿੱਕਰ ਲਵਾ ਦਾਂਗੇ, ਠੀਕ ਹੈ ਜੀ। ਉਹ ਜਿਹੜਾ ਵੈਰੀਫਾਈ ਹੋਊਗਾ ਪੁਲਿਸ ਵੱਲੋਂ, ਸਾਡਾ ਨਾਲ ਤੁਹਾਡੇ ਵਪਾਰ ਮੰਡਲ ਦਾ, ਤਾਂ ਪੁਲਿਸ ਉਹਨੂੰ ਰੋਕੂਗੀ ਨਹੀਂ। ਇਸ ਤਰ੍ਹਾਂ ਦੀ ਆਪਾਂ ਇੱਕ ਐਕਸਰਸਾਈਜ਼, ਦੇਖੋ ਕੁਛ ਚੀਜ਼ਾਂ ਬਾਈ ਜੀ ਜਿਹੜੇ
ਹਾਂਜੀ, ਜਿਹੜਾ ਸ਼ਹਿਰ ਵੱਲੋਂ ਬਾਜ਼ਾਰ ਬੰਦ ਕੀਤਾ ਗਿਆ, ਤੁਸੀਂ ਵੀ ਵਿਜ਼ਿਟ ਕੀਤਾ, ਕੀ ਕਹਿਣਾ ਚਾਹੁੰਦੇ ਹੋ ਜੀ?
ਅਹ ਦੇਖੋ ਜੀ, ਇਹ ਬੜੀ ਮੰਦਭਾਗੀ ਘਟਨਾ ਹੋਈ ਆ। ਸਾਡੇ ਇੱਕ ਵਪਾਰੀ ਭਰਾ ਦੇ ਕੱਲ ਜਿਹੜੀ ਉਹ ਕਿਰਚ ਮਾਰੀ ਗਈ ਆ, ਤੇ ਇਹਦੇ 'ਚ ਸਾਡੇ ਜਿਹੜਾ ਅ, ਪੁਲਿਸ ਦਾ ਪ੍ਰਸ਼ਾਸਨ ਸਾਰਾ ਤੇ ਸਾਡੇ ਵਪਾਰ ਮੰਡਲ ਵੱਲੋਂ ਜਿਹੜਾ ਇੱਕ ਇਹ ਮੀਟਿੰਗ ਕਰੀ ਗਈ ਸੀ ਕਿ ਦੁਕਾਨਾਂ ਬੰਦ ਰੱਖਣ ਦੀ। ਸੋ ਉਹਨਾਂ ਨਾਲ ਇਹੀ ਜਿਹੜਾ ਇੱਥੇ ਵਿਚਾਰ ਵਿਮਰਸ਼ ਹੋਇਆ ਕਿ ਦੁਕਾਨਾਂ ਬੰਦ ਨਾ ਕੀਤੀਆਂ ਜਾਣ, ਕਿਉਂਕਿ ਡੀਐਸਪੀ ਤਪਾ ਔਰ ਐਸਐਚਓ ਸਾਡਾ ਜਿਹੜਾ ਸ਼ਰੀਫ ਖਾਨ ਤਪਾ ਔਰ ਸਾਡੀ ਪੁਲਿਸ ਨੇ ਔਰ ਮੈਂ ਉਹਨਾਂ ਨੂੰ ਇੱਕ ਵਿਸ਼ਵਾਸ ਦਿਵਾਇਆ ਕਿ ਚੌਵੀ ਘੰਟਿਆਂ ਦੇ ਵਿੱਚ ਵਿੱਚ ਜਿਹੜੇ ਉਹ ਦੋਸ਼ੀ ਆ, ਉਹਨਾਂ ਨੂੰ ਫੜ ਕੇ ਜਿਹੜਾ ਹੈਗਾ ਉਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਦਿੱਤਾ ਜਾਊਗਾ, ਬਖਸ਼ਿਆ ਕਿਸੇ ਨੂੰ ਵੀ ਨਹੀਂ ਜਾਊਗਾ। ਸੋ ਸਾਰੇ ਵਪਾਰੀਆਂ ਨੂੰ ਅਸੀਂ ਇਹੀ ਬੇਨਤੀ ਕਰੀ ਹੈ ਕਿ ਦੇਖੋ, ਜਿਹੜਾ ਚੌਵੀ ਘੰਟਿਆਂ ਦਾ ਸਮਾਂ ਜਿਹੜਾ ਉਹ ਲਿਆ ਪੁਲਿਸ ਨੇ, ਤੇ ਚੌਵੀ ਘੰਟਿਆਂ ਦੇ ਵਿੱਚ ਵਿੱਚ ਜਿਹੜੇ ਉਹ ਦੋਸ਼ੀ ਆ ਉਹ ਅੰਦਰ ਹੋ ਜਾਣਗੇ। ਸੋ ਸਾਰੇ ਵਪਾਰੀ ਇਸ ਚੀਜ਼ ਤੇ ਸਹਿਮਤ ਹੋਏ ਆ ਕਿ ਉਹ ਜਿਹੜਾ ਆਪਣਾ ਕੰਮ ਆ ਉਹ ਜਾਰੀ ਰੱਖਣਗੇ।